ਬੋਲੇ ਗੁਰ ਤੂੰ ਆਪਣੇ ਘਰ ਮੈਂ, ਪਕਰਨ ਗਇਓ ਬਛੇਰੀ ਘਰ ਮੈਂ।
ਗੁਰੂ ਨਾਨਕ ਸਾਹਿਬ ਕਹਿੰਦੇ ਵੀ ਮੈਂ ਨਮਾਜ਼ ਅਦਾ ਕਿਹਦੇ ਨਾਲ ਕਰਾਂ? ਤੁਸੀਂ ਕਿਹਾ ਸੀ ਵੀ ਸਾਡੇ ਨਾਲ ਨਮਾਜ਼ ਅਦਾ ਕਰੋ, ਵੀ ਸਾਡੇ ਨਾਲ ਚੱਲ ਕੇ ਗੁਰਦੁਆਰੇ ਨਮਾਜ਼ ਅਦਾ ਕਰਨੀ ਹੈ, ਤੇ ਮੈਂ ਤੁਹਾਡੇ ਨਾਲ ਆਇਆ ਨਮਾਜ਼ ਅਦਾ ਕਰਨ, ਤੇ ਮੈਂ ਤੁਹਾਡੇ ਨਾਲ ਹੀ ਨਮਾਜ਼ ਅਦਾ ਕਰਨੀ ਸੀ, ਪਰ ਮੈਂ ਨਮਾਜ਼ ਅਦਾ ਕਰਾਂ ਕਿਹਦੇ ਨਾਲ? ਮੈਨੂੰ ਤਾਂ ਕੋਈ ਨਮਾਜ਼ ਅਦਾ ਕਰਦਾ ਦਿਖਿਆ ਹੀ ਨਹੀਂ। ਹੁਣ ਆਹ ਗੱਲ ਸੁਣ ਕੇ ਕਾਜ਼ੀ ਹੋਰ ਪਖਲਾ ਗਿਆ, ਕਿਉਂ ਨਹੀਂ ਦਿਖਿਆ? ਅਸੀਂ ਕੀ ਕਰ ਰਹੇ ਸੀ? ਨਮਾਜ਼ ਹੀ ਅਦਾ ਕਰ ਰਹੇ ਸੀ, ਹੋਰ ਅਸੀਂ ਇੱਥੇ ਕੀ ਕਰਦੇ ਸੀ? ਨਮਾਜ਼ ਅਦਾ ਕਰਨ ਤੋਂ ਇਲਾਵਾ ਹੋਰ ਅਸੀਂ ਇੱਥੇ ਕੀ ਕਰਦੇ ਸੀ? ਮੇਰੇ ਨਾਨਕ ਸਾਹਿਬ ਸੱਚੇ ਪਾਤਸ਼ਾਹ ਆਖਦੇ, ਨਾ ਕਾਜ਼ੀ ਜੀ, ਤੁਸੀਂ ਤਾਂ ਨਮਾਜ਼ ਅਦਾ ਕੀਤੀ ਕੋਈ ਨਹੀਂ। ਸਾਰਿਆਂ ਨੂੰ ਪੁੱਛਦਾ, ਦੱਸੋ ਜੀ ਮੈਂ ਨਮਾਜ਼ ਅਦਾ ਕੀਤੀ ਕਿ ਨਹੀਂ? ਹਾਂ ਬਈ ਤੂੰ ਦੱਸ, ਹਾਂ ਬਈ ਤੂੰ ਦੱਸ, ਮੈਂ ਨਮਾਜ਼ ਅਦਾ ਕੀਤੀ ਕਿ ਨਹੀਂ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਕਾਜ਼ੀ ਜੀ ਇੱਕ ਮਿੰਟ ਖੜ੍ਹ ਜਾਓ, ਤੁਸੀਂ ਜੇ ਨਮਾਜ਼ ਅਦਾ ਕੀਤੀ ਹੁੰਦੀ, ਬੋਲੇ ਗੁਰ ਤੋਂ ਆਪਣੇ ਘਰ ਮੈਂ, ਪਕਰਨ ਗਇਓ ਬਛਰੇ ਘਰ ਮੈਂ, ਕਹਿੰਦੇ ਫਿਰ ਜਿਹੜੀ ਘਰ ਦੇ ਵਿੱਚ ਨਵਾਂ ਬਛੜਾ ਜੰਮਿਆ ਏ, ਤੁਹਾਡੀ ਸੁਰਤ ਉੱਥੇ ਕੀ ਲੈਣ ਗਈ ਹੋਈ ਸੀ? ਕੀ ਮਤਲਬ ਹੈ? ਗੁਰੂ ਪਾਤਸ਼ਾਹ ਕਹਿੰਦੇ ਸੱਚ ਸੱਚ ਦੱਸੀ, ਨਮਾਜ਼ ਕੱਲੀ ਸਰੀਰ ਕਰਕੇ ਅਦਾ ਕੀਤੀ ਹੈ ਜਾਂ ਜੋ ਅਸਲ ਦੇ ਵਿੱਚ ਤੂੰ ਹੈ ਇਸ ਸਰੀਰ ਦੇ ਅੰਦਰ, ਜੋ ਤੁਹਾਡੀ ਆਤਮਾ, ਜੋ ਤੁਹਾਡਾ ਮਨ ਹੈ, ਇਹਨੇ ਵੀ ਨਮਾਜ਼ ਅਦਾ ਕੀਤੀ ਕਿ ਨਹੀਂ? ਇਹ ਮਨ ਕਿੱਥੇ ਸੀ? ਘਰੇ ਸੀ ਨਾ, ਨਵਾਂ ਬਛੜਾ ਜੰਮਿਆ ਹੈ ਨਾ, ਧਿਆਨ ਉੱਥੇ ਹੈ ਨਾ ਵੀ ਕਿਤੇ ਖੁੱਲ ਨਾ ਜੇ, ਖਬਰ ਆ ਇਹਨੂੰ ਕਿਸੇ ਨੇ ਕੁਝ ਪਾਇਆ ਕਿ ਨਹੀਂ ਪਾਇਆ, ਕਿਤੇ ਸਾਰਾ ਦੁੱਧ ਨਾ ਚੁੰਘ ਜੇ। ਕਾਜ਼ੀ ਉਸੇ ਵੇਲੇ ਸ਼ਰਮਸਾਰ ਹੋ ਕੇ ਆਪ ਦਾ ਮੂੰਹ